ਆ ਵੀਰੋ, ਆਪਾਂ ਨਾ ਧਨੌਲੇ ਤੋਂ ਜਾ ਰਹੇ ਆ ਭਿੱਖੀ ਵੀ ਨੂੰ। ਭਿੱਖੀ ਨੂੰ ਜਾਣ ਦਾ ਧਰੇਕਾਂ ਤੇ ਇੱਧਰ ਲੈ ਵੀ ਦਰਖਤ ਆ ਕਿਤੇ, ਬਹੁਤ ਜ਼ਿਆਦਾ ਦਰੱਖਤ ਆ ਇੱਧਰ। ਜਿੰਨੇ ਸਾਡੇ ਸੜਕਾਂ ਤੇ ਲੱਗੇ ਆ ਨਾ ਮਾਝੇ ਏਰੀਏ ਤੇ, ਉਨੇ ਇਹਨਾਂ ਖੇਤਾਂ ਦੇ ਵਿੱਚ ਹੀ ਲਾਤੇ ਜਿੰਨਾ ਦਰਖਤ ਆ। ਸਾਡੇ ਕੋਈ ਦੁਕਾਨ ਲਾਗੇ ਲਾ ਦਈਏ ਜਾਂ ਕਿਤੇ ਮਕਾਨ ਲਾਗੇ ਲਾ ਦਈਏ ਤੇ ਪਿੱਟਣ ਦਾ ਪੈਂਦੇ ਆ ਵੀ ਰੁੱਖ ਲੱਗ ਚੱਲੇ ਆ। ਆ ਸਾਰੀਆਂ ਧਰੇਕਾਂ, ਧਰੇਕ ਤੇ ਧਰੇਕ ਚੜੀ ਪਈ ਆ। ਇਹੋ ਜੀ ਹਰਿਆਲੀ ਆ ਇੱਧਰ। ਅਜੇ ਕਿ ਬਰਨਾਲੇ ਤੋਂ ਧਨੌਲਾ ਜਦੋਂ ਭਿੱਖੀ ਰੋਡ ਤੇ ਜਾਈਦਾ ਨਾ, ਉੱਧਰ ਆ ਇਹ ਸਾਰਾ। ਅੱਜ ਹੈਗੀ ਆ ਅਠਾਈ ਤਰੀਕ ਤੇ ਅੱਠ ਕੁ ਦਾ ਸਮਾਂ ਹੈ। ਇਹ ਵੇਖ ਲਓ, ਹਰ ਇੱਕ ਥਾਂ ਰੁੱਖ ਚਾਹੀਦਾ। ਗਾੜੀ ਫੇਰ ਵੇਖੋ, ਆ ਸਾਰੀ ਧਰੇਕ ਆ, ਧਰੇਕ ਬਕੈਣ। ਤੇ ਯਾਰ ਵੱਧ ਤੋਂ ਵੱਧ ਜਿੰਨੇ ਰੁੱਖ ਲੱਗਣਗੇ ਚੰਗੇ ਆ। ਵੇਖੋ ਕਿੱਡਾ ਸੋਹਣਾ ਦ੍ਰਿਸ਼ ਆ, ਰੂਹ ਖੁਸ਼ ਹੋ ਗਈ ਇੱਧਰ। ਅਸੀਂ ਇੱਧਰ ਹਰਿਆਣੇ ਨੂੰ ਜਾਣਾ ਵਾ ਤੇ ਵੇਖ ਕਿੱਡਾ ਸੋਹਣਾ ਦ੍ਰਿਸ਼ ਆ, ਕਮਾਲ ਹੋਈ ਪਈ ਆ। ਇੱਥੇ ਖੇਤਾਂ ਦੇ ਵਿੱਚ, ਜ਼ਮੀਨਾਂ ਦੇ ਸਾਰੇ ਆ, ਜਿੱਥੇ ਖੜਾਂਗੇ ਤੇ ਦਿਖਾਵਾਂਗੇ। ਇਹ ਖੀਵਾ ਖੁਰਦ ਪਿੰਡ ਆ, ਖੀਵਾ ਖੁਰਦ। ਤੇ ਬਹੁਤ ਵਧੀਆ ਦ੍ਰਿਸ਼ ਹੈ ਯਾਰ। ਤਗੜੇ ਹੋ ਜੋ, ਵੱਧ ਤੋਂ ਵੱਧ ਜਿੰਨੇ ਬੂਟੇ ਲੱਗਦੇ ਲਾਈਏ ਆਪਾਂ ਸਾਰੇ।